ਬਲਾਕ ਡੇਰਾ ਬਾਬਾ ਨਾਨਕ ਵਿੱਚ 568 ਸਰਪੰਚ ਅਤੇ 1783 ਪੰਚਾਂ ਨੇ ਨਾਮਜ਼ਦਗੀ ਪੱਤਰ ਦਾਖਲ ਕਰਵਾਏਗੇ। ਪੜਤਾਲ ਦੌਰਾਨ 108 ਸਰਪੰਚ ਅਤੇ 411 ਪੰਚਾਂ ਦੇ ਕਾਗਜ਼ਾਂ ਵਿੱਚ ਖਾਮੀਆਂ ਪਾਏ ਜਾਣ ਦੀ ਵਜ੍ਹਾ ਨਾਲ ਰੱਦ ਕੀਤੇ ਗਏ ਹਨ। ਹੁਣ ਚੋਣ ਮੈਦਾਨ ਵਿੱਚ 460 ਸਰਪੰਚ ਅਤੇ 1372 ਪੰਚ ਆਪਣੀ ਕਿਸਮਤ ਅਜ਼ਮਾਉਣਗੇ। ਇਸ ਸਬੰਧੀ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਐਸ.ਡੀ.ਐਮ ਡੇਰਾ ਬਾਬਾ ਨਾਨਕ ਰਾਜਪਾਲ ਸਿੰਘ ਛੇਕ ਹੋਣੇ ਦੱਸਿਆ ਕਿ ਬਲਾਕ ਅੰਦਰ 146 ਪੰਚਾਇਤਾਂ ਹਨ ਜਿੰਨਾਂ ਵਿੱਚੋਂ 568 ਸਰਪੰਚ ਅਤੇ 1783 ਪੰਚਾਂ ਨੇ ਨਾਮਜ਼ਦਗੀ ਫਾਈਲਾਂ ਦਰਜ ਕਰਵਾਈਆਂ ਗਈਆਂ ਸਨ ਜਿੰਨਾਂ ਵਿੱਚੋਂ 108 ਸਰਪੰਚ 411 ਪੰਚਾਂ ਦੇ ਕਾਗਜ਼ਾਂ ਵਿੱਚ ਖਾਮੀਆਂ ਹੋਣ ਦੀ ਵਜ੍ਹਾ ਨਾਲ ਰੱਦ ਕੀਤੀਆਂ ਗਈਆਂ ਹਨ ਹੁਣ ਉਹ ਕੱਲ ਮਿਤੀ 7 ਅਕਤੂਬਰ ਨੂੰ ਜਿਹੜੇ ਉਮੀਦਵਾਰ ਆਪਣੀਆਂ ਫਾਈਲਾਂ ਵਾਪਸ ਲੈਣੇ ਚਾਹੁੰਦੇ ਹਨ ਉਹ ਲੈ ਸਕਦੇ ਹਨ ਤੇ ਬਾਕੀਆਂ ਰਹਿੰਦਿਆਂ ਨੂੰ ਚੌਣ-ਚਾਂਣ ਅਲਾਟਮੈਂਟ ਕਰ ਦਿੱਤੇ ਜਾਣਗੇ ਤੁਸੀਂ ਦੇਖ ਰਹੇ ਹੋ ਡੀਬੀ 24 ਨਿਊਜ਼ ਰਿੰਕਾਵਾਲੀਆ ਦੇ ਨਾਲ ਡੇਰਾ ਬਾਬਾ ਨਾਨਕ ਟੋਟਲ 146 ਪਿੰਡਾਂ ਨੇ 146 ਪਿੰਡਾਂ ਨੇ ਜਿਹੜੇ ਬਲਾਕ ਚ ਨੇ ਸਰਪੰਚੇ ਸਾਡੇ 568 ਜਿਹੜੇ ਨੋਮੀਨੇਟਡ ਸੀਗੇ ਜਿਨ੍ਹਾਂ ਨੇ ਨੋਮੀਨੇਸ਼ਨ ਪੇਪਰ ਭਰੇ ਪੰਚੇ ਸੀਗੇ 1783 ਉਹਨਾਂ ਚੋਂ ਸਾਡੇ ਰਿਜੈਕਟਡ ਸਰਪੰਚ ਸੀਗੇ 108 ਤੇ ਪੰਚ ਸੀਗੇ ਜਿਹੜੇ ਰਿਜੈਕਟਡ 411 ਅਸੈਪਟਡ ਹੈਗੇ ਨੇ ਸਾਡੇ ਸਰਪੰਚ 460 ਤੇ ਪੰਚ ਜਿਹੜੇ ਸਾਡੇ ਅਸੈਪਟਡ ਹੈਗੇ ਨੇ 1372 ਸਾਰੇ ਜਿਹੜੇ ਬਾਕੀ ਜਿਹੜੇ ਵੈਂਦੇ ਨੇ ਉਹਨਾਂ ਕੋਲ ਦਾ ਰੋਲ ਅੱਟ ਤੇ ਜਾਂਦੇ ਨੇ। ਟਰਨ ਨਿਸ਼ਾਨ ਉਹਨਾਂ ਦਾ ਸਭ ਨੂੰ ਲੋਟ ਕੀਤਾ ਜਾਊਗਾ। ਕੱਲ ਨੂੰ ਜਿਹੜੇ ਵਿਡਰੋਅਲ ਨੇ ਵਿਡਰੋਅਲ ਦੀ ਵੀ ਡੇਟ ਕੱਲ ਆ ਤੇ ਕੱਲ ਨੂੰ ਹੀ ਉਹਨਾਂ ਨੂੰ ਜਿਹੜੇ ਹੈਗਨ ਸਿੰਬਲ ਵੀ ਲੋਟ ਕੱਲ ਕੀਤੇ ਜਾਣਗੇ।